ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸਾਖੀ ਤੇਈਸਵੀਂ ਚੱਲੀ। ਦੋਹਰਾ। ਸ਼੍ਰੀ ਸਾਹਿਬ ਗੁਰੂ ਦਸਮ ਜੀ ਅਤਿ ਵਿਚਿੱਤਰ ਦਿਵ ਉਜ, ਸ੍ਰਿਸ਼ਟੀ ਤਾਰਨ ਕੇ ਸਹਿਤ ਸਭਾ ਲਗਾਵੇ ਰੋਜ। ਸਾਹਿਬ ਆਨੰਦ ਮੇਂ ਬੈਠੇ ਦੇਖ ਸਿੱਖਾਂ ਅਰਜ਼ ਕੀਤੀ, ਜੀ ਸੱਚੇ ਪਾਤਸ਼ਾਹ ਪੂਰਨ ਅਵਤਾਰੀ ਜੀ, ਤਨਖਾਹ ਜੋ ਸਿੰਘ ਆਣ ਕੇ ਹਜ਼ੂਰ ਪਾਸੋਂ ਬਖਸ਼ਾਉਂਦੇ ਹੈ, ਉਹਨਾਂ ਦਾ ਕੀ ਫਲ ਮਿਲਦਾ ਹੈ? ਬਚਨ ਹੁਆ, ਜੋ ਕਿਸੇ ਸੇ ਭੁੱਲ ਹੋ ਜਾਵੇ ਔਰ ਭੁੱਲ ਕੇ ਅਨਿੱਤ ਪਾਪ ਹੋ ਜਾਵੇ ਔਰ ਨਾ ਬਖਸ਼ਾਵੇ, ਤਾਂ ਪਰਮੇਸ਼ਵਰ ਦੇ ਹਜ਼ੂਰ ਜਾ ਕੇ ਉਹਦਾ ਦੰਡ ਬਹੁਤ ਮਿਲਦਾ ਹੈ, ਜੋ ਇੱਥੇ ਬਖਸ਼ਿਆ ਜਾਵੇਗਾ। ਭੁੱਲ ਸੇ ਕੋਈ ਪਾਪ ਹੋ ਜਾਏ, ਕੁਸੰਗ ਮੇਂ ਲੱਗ ਜਾਏ, ਮੁਸਲੀ ਪਰ ਨੜੀ ਮਾਰ ਕੀ ਸੰਗਤ ਹੋ ਜਾਏ, ਜੋ ਧੀ ਦਾ ਮੁੱਲ ਲਾਵੇ, ਗੁਰੂ ਕੀ ਨਿੰਦਾ ਜਾਂ ਚੋਰੀ ਕਰੇ, ਧੀ ਨੂੰ ਮਾਂ ਬਾਪ ਨੂੰ ਮਾਰੇ, ਧਾੜੇ ਮਾਰੇ, ਠੱਗੀ ਕਰੇ, ਵਿਸਾਖ ਘਾਤੀ, ਮਿੱਤਰ ਘਾਤੀ, ਗੁਰੂ ਭੈਣ ਬੇਟੀ ਨੂੰ ਮਾਰੇ, ਗਊ ਮਾਰੇ, ਗਊ ਸਾਥ ਭੋਗ ਕਰੇ ਔਰ ਅਨਿੱਛਿਤ ਪਾਪ ਕਰੇ, ਇਹੋ ਜਿਹੇ ਬੜੇ ਭਾਰੀ ਪਾਪ ਹੈ। ਧਰਮਰਾਜ ਐਸੇ ਪਾਪੀਆਂ ਨੂੰ ਬੜਾ ਦੰਡ ਦਿੰਦਾ ਹੈ। ਚੁਰਾਸੀ ਨਰਕ ਭੋਗ ਕਰ ਪਿੱਛੇ ਸੂਅਰ, ਕੁੱਤੇ, ਸੱਪ, ਬਿੱਛੂ, ਚੂਹੇ, ਗਧੇ ਐਸੀ ਟੇਢੀ ਜੂਨਾਂ ਕੋ ਪਾਉਂਦਾ ਹੈ। ਤੇ ਐਸੀ ਖੋਟੇ ਕਰਮਾਂ ਵਾਲੇ ਲੋਕ ਆਪਣੇ ਪਾਪੋਂ ਸੇ ਡਰ ਕਰ, ਚਿੰਤਾ ਕਰ, ਗੁਰੂ ਕਾ ਆਸਰਾ ਪਕੜ, ਤਨ ਮਨ ਧਨ ਸੇ ਸੱਚੇ ਮਨ ਸੇ ਸਤਸੰਗ ਮੇਂ ਜਾ ਗੁਰੂ ਗ੍ਰੰਥ ਸਾਹਿਬ ਕੇ ਦੀਵਾਨ ਮੇਂ ਆਣ ਹਾਜ਼ਰ ਹੋਏ, ਅਭਿਮਾਨ ਛੋੜ ਕਰ, ਅਹੰਕਾਰ ਦੂਰ ਕਰਕੇ, ਗਰੀਬ ਦੁਖੀ ਹੋਕਰ ਸੱਚ ਹੋਏ ਸੱਚ ਕਹੇ, ਸਾਧ ਸੰਗਤ ਕੇ ਜੋੜੇ ਝਾੜੇ ਝਾੜੂ ਦੇਵੇ, ਤਾਂ ਸਿੱਖ ਸੰਤ ਪਿਆਰੇ ਪ੍ਰੇਮੀ ਨੇਮੀ ਉਸ ਗਰੀਬ ਪਰ ਦਇਆ ਕਰੇ ਔਰ ਪੁੱਛਣ ਤੋਂ ਦਿਲੋਂ ਪਾਪ ਨੂੰ ਛੱਡਣਾ ਹੈ। ਜਬ ਉਹ ਗੁਰੂ ਘਰ ਕੀ ਰਹਿਤ ਕਬੂਲ ਕਰੇ, ਤਬ ਸ੍ਰੀ ਗੁਰੂ ਅੱਗੇ ਉਹ ਪ੍ਰੇਮੀ ਸਿੰਘ ਅਰਦਾਸ ਕਰਕੇ ਬਖਸ਼ਾਵਣ ਗੁਰੂ ਜੀ ਪਾਸੋਂ। ਔਰ ਵਹ ਕੁਰਹਿਤੀਆਂ ਸਿੰਘ ਸ੍ਰੀ ਗੁਰੂ ਜੀ ਅੱਗੇ ਹੱਥ ਜੋੜ ਕੇ ਤਨ ਮਨ ਸੇ ਅਕਾਲ ਪੁਰਖ ਰੂਪ ਸਮਝ ਕੇ ਖੜਾ ਹੋ ਕੇ ਬਾਰ ਬਾਰ ਬੇਨਤੀ ਕਰੇ, ਤਬ ਗੁਰੂ ਦੀਨ ਦਿਆਲ ਜਾਂ ਗੁਰੂ ਕੇ ਪਿਆਰੇ ਉਸਨੂੰ ਦੀਨ ਜਾਣ ਕੇ, ਸੱਚਾ ਜਾਣ ਕੇ ਬਖਸ਼ਣ ਔਰ ਵਹ ਕੁਰਹਿਤੀਆਂ ਤਨਖਾਹ ਗੁਰੂ ਕਬੂਲ ਕਰੇ, ਤਬ ਉਸਦਾ ਜਨਮ ਨਿਆ ਹੋ ਜਾਂਦਾ ਹੈ ਔਰ ਅਕਾਲ ਪੁਰਖ ਦੀ ਦਰਗਾਹ ਉਸਦਾ ਮੂੰਹ ਉਜਲਾ ਹੋ ਜਾਵੇਗਾ। ਦੋਹਰਾ। ਤਨਖਾਹ ਬਖਸ਼ਣ ਦਾ ਫਲ ਸੁਣਾ ਗੁਰੂ ਪ੍ਰੇਮੀ ਦਾਸ, ਆਗਿਆ ਮਾਨੀ ਸਭਨ ਨੇ ਧੰਨ ਗੁਰੂ ਚਰਨਨ ਆਸ। ਸਿੱਖਾਂ ਪੁੱਛਿਆ, ਅੱਗੇ ਜੀ ਗੁਰਾਂ ਪਾਸੋਂ ਕਿਸੇ ਪੁੱਛਿਆ ਸੀ ਕਿ ਨਹੀਂ?
ਤਾਂ ਬਚਨ ਹੋਇਆ, ਸ੍ਰੀ ਗੁਰੂ ਨਾਨਕ ਜੀ ਪਾਸੋਂ ਸਿੱਖਾਂ ਪੁੱਛਿਆ ਸੀ, ਗੰਗਾ ਕਾਸ਼ੀ ਮਰਨੇ ਸੇ ਗਤੀ ਹੋਤੀ ਹੈ। ਤਾਂ ਬਚਨ ਹੋਇਆ ਸੀ ਕਿ ਦਰੇ ਲਏ ਲੇਖਾਂ ਪੀੜੇ ਛੁੱਟੇ ਨਾਨਕਾ ਜਿਉ ਤੇਲ। ਸਿੱਖੋ, ਬਿਨਾਂ ਭਜਨ ਤੋਂ ਕਦੀ ਨਹੀਂ ਛੁੱਟਦਾ। ਕਾਇਆ ਦਾ ਨਾਮ ਕਾਸ਼ੀ ਹੈ, ਬੁੱਧ ਰੂਪੀ ਗੰਗਾ ਹੈ। ਸਿੰਘੋ, ਤੁਹਾਡੇ ਵਾਸਤੇ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਲਾਹ ਹੈ। ਤੁਸੀਂ ਭਜਨ ਸਿਮਰਨ ਜਪ ਨੇਮ ਰਹਿਤ ਕੀ ਮਜ਼ਦੂਰੀ ਦੇਵੋ, ਪਾਰ ਹੋ ਜਾਵੇਗੀ। ਗੁਰੂ ਕੀ ਬਾਣੀ ਸ੍ਰੀ ਮੁਖਵਾਕ ਦਾ ਸੂਰਜ ਜੈਸਾ ਪ੍ਰਕਾਸ਼ ਹੈ ਔਰ ਖਟ ਸ਼ਾਸਤਰ ਨੌ ਵਿਆਕਰਨ ਅਠਾਰਾਂ ਪੂਰਨ ਚਾਰ ਵੇਦ ਸਤਾਈ ਸਿਮਰਤੀਆਂ ਉਪਨਿਸ਼ਦਾਂ ਦਾ ਟਟਾਣਿਆਂ ਜੈਸਾ ਤੇਜ ਹੈ। ਸਿੱਖੋ, ਸੰਸਾਰ ਕੋ ਲੋਕ ਭੁੱਲ ਕੇ ਪਿਛਲਿਆਂ ਸ਼ਾਸਤਰਾਂ ਦੀ ਰੀਤ ਮੰਨਦੇ ਹੈ ਤਾਂ ਕਲਯੁਗ ਦੇਖ ਕੇ ਪ੍ਰਸੰਨ ਹੋ ਜਾਤਾ ਹੈ। ਅਬ ਮੇਰੇ ਨਰਕ ਭਰਨ ਦੀ ਤਿਆਰੀ ਕਰਦੇ ਹੈ। ਸਾਧ ਕੀ ਮਹਿਮਾ ਵੇਦ ਨ ਜਾਣੇ, ਜੇਤਾ ਸੁਨੇ ਤੇਤਾ ਬਖਿਆਨੇ। ਸਾਧ ਕੀ ਉਪਮਾ ਤੇਹੁ ਗੁਰਬ ਤੇ ਦੂਰੀ, ਸਾਧ ਕੀ ਉਪਮਾ ਰਹੇ ਭਰਪੂਰੀ। ਸਾਧ ਕੀ ਸੋਭਾ ਕਾ ਨਾਹੀ ਅੰਤ। ਸ੍ਰੀ ਗੁਰੂ ਨਾਨਕ ਜੀ ਸੱਚੇ ਅਵਤਾਰ ਹੈ, ਕਿਸੇ ਦਾ ਕਿਤੇ ਹੋਏ ਨਹੀਂ। ਚੌਪਈ। ਗੁਰੂ ਨੇ ਕਲਯੁਗ ਦੀ ਕਥਾ ਸੁਣਾਈ, ਸਿੱਖ ਸਿੰਘ ਕੋ ਮਨ ਮੇ ਆਈ। ਬਖਤ ਸਿੰਘ ਨੇ ਸੋਧ ਸੁਣਾਈ, ਤਬ ਸ੍ਰੀ ਗੁਰੂ ਨੇ ਮੋਹਰ ਲਗਾਈ। ਆਗੇ ਸਾਖੀ ਚੌਬੀਸਵੀਂ ਚੱਲੀ। ਦੋਹਰਾ। ਕੂਚ ਵਹਾਂ ਸੇ ਸ੍ਰੀ ਗੁਰੂ ਕੀਆ, ਚਲੇ ਮੌਜ ਕੇ ਸਾਥ। ਨਿਰਮੋਹਗੜ੍ਹ ਮੇ ਪਹੁੰਚ ਹੈ, ਲੈ ਸਿੰਘ ਸਾਧੂ ਸਾਥ। ਚੌਪਈ। ਡੇਰੇ ਤੰਬੂ ਲਗਾਏ ਭਾਰੀ, ਜਰੀਦਾਰ ਕਨਾਤ ਸਵਾਰੀ। ਬੈਠੇ ਗੁਰੂ ਦੀਵਾਨ ਮਝਾਰੀ, ਸਿੱਖ ਕਹੇ ਰਖ ਪੈਜ ਹਮਾਰੀ। ਤਾਂ ਸ੍ਰੀ ਗੁਰੂ ਜੀ ਨਿਰਮੋਹਗੜ੍ਹ ਵਿਖੇ ਦੀਵਾਨ ਲਗਾਏ ਸੋਭਤੇ ਪਏ। ਸਿੰਘਾਂ ਅਰਜ਼ ਕੀਤੀ ਕਿ ਜੀ ਸੱਚੇ ਪਾਤਸ਼ਾਹ, ਧੀ ਦਾ ਮੰਗੇਵਾ ਤੇ ਵਿਆਹ ਦੀ ਰੀਤ ਮਰਿਆਦਾ ਦੱਸੋ। ਬਚਨ ਹੁਆ, ਜਦ ਵਰ ਘਰ ਤੁਹਾਡੇ ਪਸੰਦ ਆ ਜਾਵੇ, ਲੜਕੀ ਦਾ ਮਾਂ ਤੇ ਪਿਓ ਰਹੇ ਤਿੰਨ ਰੋਜ਼ ਕੁੜਮਾਂ ਦੇ ਘਰ, ਜੈਸਾ ਅੰਨ ਪੱਕੇ ਖਾਓ, ਫਿਰ ਕੁੜਮ ਕੁੜਮਣੀ ਕੋ ਬੁਲਾਓ, ਆਪਣੇ ਘਰੇ ਤਿੰਨ ਦਿਨ ਰੱਖੋ। ਔਰ ਜਬ ਆਪਸ ਵਿੱਚ ਮਨ ਪੱਕਾ ਹੋ ਜਾਵੇ, ਦ੍ਰਿੜ ਚਿੱਤ ਹੋ ਜਾਵੇ, ਪਰ ਕੋਈ ਕਪਟ ਕੀ ਬਾਤੇਂ ਨਾ ਹੋਵੇ, ਕੋਈ ਤਰ੍ਹਾਂ ਦੀ ਸ਼ੇਖੀ ਝੂਠ ਬੋਲਣਾ ਨਹੀਂ ਕਰਨਾ। ਆਗਿਆ ਮੰਨ ਸਿੱਖ ਸਿੱਖਣੀ ਸਭ ਦੇਖ ਕਰ ਕੁੜੀ ਕੁੜਮਾਂ ਦੇ ਘਰ ਜਾ ਕੇ ਰਹੇ। ਕੁੜਮ ਕੁੜਮਣੀ ਕੋ ਬੁਲਾਕਰ ਤਿੰਨ ਦਿਨ ਰੱਖਿਆ, ਲੜਕੀ ਦਿਖਲਾਈ ਤੇ ਗਰੀਬੀ ਸੇ ਕਹਾ, ਸਾਨੂੰ ਕਬੂਲ ਕਰੋ ਜੀ। ਕੁੜਮ ਕੁੜਮਣੀ ਮਨਾ ਮਨਾ ਕੇ ਗੁਰੂ ਕੇ ਦੀਦਾਰ ਕਰ ਖੁਸ਼ੀ ਸੇ ਘਰ ਕੋ ਗਏ। ਫਿਰ ਸਿੱਖ ਸਿੱਖਣੀ ਆਣ ਕਰ ਅਰਜ਼ ਕੀਤੀ। ਬਚਨ ਹੁਆ, ਸਵਾ ਰੁਪਈਆ ਤੇ ਗੁੜ ਦੀ ਰੋੜੀ ਗੁਰਦੁਆਰੇ ਬੈਠ ਕੇ ਦੇਵੋ, ਸਾਹੇ ਚਿੱਠੀ ਵੀ ਸਾਥ ਹੀ ਦੇਵੋ। ਫਿਰ ਕੜਾਹ ਪ੍ਰਸ਼ਾਦ ਕਰਕੇ ਪੰਚਾਂ ਕੋ ਬੁਲਾਓ ਔਰ ਭਾਈਓਂ ਕੇ ਸਾਹਮਣੇ ਗੁੜ ਦੀ ਰੋੜੀ ਤੇ ਸਾਹੇ ਚਿੱਠੀ ਦਿੱਤੀ।
ਖੁਸ਼ ਹੋ ਕੇ ਕੁੜਮ ਕੁੜਮਣੀ ਹੱਥ ਜੋੜ ਕੇ ਗੁਰੂ ਜੀ ਕੇ ਚਰਨਾਂ ਕਾ ਧਿਆਨ ਧਰ ਕੇ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਵਰਤਾਇਆ, ਨੀਂਗਰ ਨੂੰ ਖੁਲਾਇਆ, ਰੋੜੀ ਝੋਲੀ ਪਾਈ, ਰਾਗੀ ਨੂੰ ਅਰਦਾਸ ਕਰਾਈ ਔਰ ਲਾਗੀ ਨੂੰ ਲਾਗ ਦਿਆ, ਖਿਲਾ ਕੇ ਰੁਖਸਤ ਕੀਆ। ਲਾਗੀ ਮੱਥਾ ਟੇਕ ਕੇ ਚਲਤਾ ਪਿਆ। ਫਿਰ ਸਿੱਖ ਅਰਜ਼ ਕੀਤੀ, ਜੀ ਵਿਆਹ ਕਿਸ ਤਰ੍ਹਾਂ ਕਰੀਏ? ਵਿਆਹ ਥਾਂ ਪਹਿਲਾ ਪਾਠ ਗੁਰੂ ਗ੍ਰੰਥ ਸਾਹਿਬ ਜੀ ਕਾ ਰਖਾਓ, ਢੋਲ ਨਹੀਂ ਵਜਾਓ, ਪਹਿਲਾ ਪਾਠ ਗੁਰੂ ਗ੍ਰੰਥ ਸਾਹਿਬ ਜੀ ਕਾ ਰਖਾਓ, ਅੰਤਿਮ ਬੇਗਮ ਨੂੰ ਭੋਜਨ ਛਕਾਓ। ਫਿਰ ਜਦ ਜੰਝ ਆਵੇ, ਲੜਕੀ ਨੂੰ ਘੋੜੀ ਹੇਠੋਂ ਨਹੀਂ ਲੰਘਾਉਣਾ, ਚੂੜਾ ਦੰਦ ਦਾ ਨਹੀਂ ਪਾਉਣਾ, ਯਥਾ ਸ਼ਕਤ ਚਾਂਦੀ ਦਾ ਚੂੜਾ ਪਾਉਣਾ, ਤੇਲ ਚੜਾਉਣਾ, ਗਾਨਾ ਬੰਨੋ। ਸਿੱਖ ਆਗਿਆ ਪਾਇ ਕਰ ਘਰ ਕੋ ਗਿਆ, ਸਭ ਕਾਰਜ ਖੁਸ਼ੀ ਸੇ ਆਨੰਦ ਸੇ ਲੱਗਾ ਕਰਨ। ਇੱਕ ਔਰ ਚਾਰ ਸਿੰਘ ਬੜੇ ਪ੍ਰੇਮ ਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਸ਼ਬਦ ਮਿੱਠੀ ਸੁਰ ਮੇ ਪੜ੍ਹੇ। ਪਿੱਛੇ ਮਾਈ ਬੀਬੀਆਂ ਲੜਕੀਆਂ ਪ੍ਰੀਤ ਸੇ ਸ਼ਬਦ ਪੜ੍ਹਨ, ਐਸਾ ਸੁੰਦਰ ਗੀਤ ਭਾਸੇ ਸਾਰੀ ਰਾਤ ਜਲਦੀ ਬੀਤ ਜਾਵੇ। ਕੁੜਮ ਜੰਝ ਬੰਨ੍ਹ ਕੇ ਨੀਂਗਰ ਨੂੰ ਘੋੜੀ ਪਰ ਚੜ੍ਹਾ ਲੈ ਆਏ। ਗਾਉਂ ਕੇ ਲੋਗ ਆਗੋਂ ਲੱਗਣ ਅੱਗੋਂ ਲੈਣ ਗਏ, ਬੜੀ ਪ੍ਰੀਤ ਸੇ ਡੇਰਾ ਕਰਵਾਇਆ। ਸਿੱਖ ਦੇ ਘਰ ਗੁਰੂ ਮਹਾਰਾਜ ਆਪ ਆਏ, ਬਚਨ ਕੀਤਾ, ਘੋੜੀ ਹੇਠੋਂ ਕੁੜੀ ਨੂੰ ਨਾ ਲੰਘਾਉਣਾ। ਉਸ ਵਕਤ ਲੜਕੇ ਲੜਕੀ ਨੂੰ ਅੰਮ੍ਰਿਤ ਛਕਾਇਆ, ਵੇਦੀ ਗੱਡੀ ਗਰੀ ਦੇ ਘਿਓ ਸਾਥ ਹਵਨ ਕਰੇ, ਕੜਾਹ ਪ੍ਰਸ਼ਾਦ ਛਕਾਇਆ, ਲਾਵਾਂ ਗੁਰੂ ਗ੍ਰੰਥ ਸਾਹਿਬ ਦੀਆਂ ਪੜ੍ਹ ਕੇ ਚਾਰ ਫੇਰੇ ਦੀਏ। ਫਿਰ ਗੁਰਾਂ ਅੱਗੇ ਮੱਥਾ ਟੇਕਿਆ, ਸਵਾ ਰੁਪਇਆ ਗ੍ਰੰਥੀ ਨੂੰ ਭੇਟ ਦਿੱਤੀ, ਰਾਗੀਆਂ ਨੂੰ ਭੇਟ ਦਿੱਤੀ ਸਵਾ ਰੁਪਇਆ, ਹੋਰ ਯਥਾ ਸ਼ਕਤ ਭੇਟ ਦੇਣੀ ਲਾਗੀਆਂ ਨੂੰ ਕੁੜਮਾਂ ਨੇ। ਹੋਰ ਦਾਜ ਗਹਿਣਾ ਬਰਤਨ ਕੁੜਮਾਂ ਨੂੰ ਗੁਪਤ ਦਿੱਤਾ। ਯਥਾ ਸ਼ਕਤ ਜਾਂਦੀਆਂ ਨੂੰ ਘਰ ਹੁੰਦਾ ਪ੍ਰਸ਼ਾਦ ਛਕਾਉਣਾ, ਯਥਾ ਸ਼ਕਤ ਬੇਗਮਾਂ ਨੂੰ ਪ੍ਰਸ਼ਾਦ ਛਕਾਇਆ, ਸੇਵਾ ਕਰੀ। ਸਤਿਗੁਰ ਕਿਹਾ, ਤੁਹਾਡੀ ਗਤੀ ਹੋਈ ਹੈ ਮਹਾਰਾਜ ਜੀ, ਗੋਤ ਕੁਨਾਲਾ ਕਰਨਾ ਹੈ, ਕੜਾਹ ਪ੍ਰਸ਼ਾਦ ਕਰਾਓ। ਜਿਨ੍ਹਾਂ ਤਾਂ ਅੰਮ੍ਰਿਤ ਛਕਿਆ ਹੈ ਉਹ ਤਾਂ ਬੇਸ਼ੱਕ ਇਕੱਠਿਆਂ ਬੈਠ ਕੇ ਛਕ ਲੈਣ, ਬਾਕੀ ਵੱਖੋ ਵੱਖ ਖਾਣ। ਫਿਰ ਡੋਲਾ ਲੈ ਕੇ ਬੜੀ ਖੁਸ਼ੀ ਨਾਲ ਤੁਰੇ, ਕੋਈ ਸਿੱਖਣੀ ਨੇ ਰੁਦਨ ਨਾ ਕੀਆ। ਗੁਰੂ ਜੀ ਡੇਰੇ ਆਏ, ਆਰਾਮ ਕੀਆ। ਸਿੱਖਾਂ ਫੇਰ ਅਰਜ਼ ਕਰੀ, ਜੀ ਜਿਹੜੇ ਸਾਹੀ ਚਿੱਠੀ ਭੇਜੀ ਸੀ ਉਸ ਵਿੱਚ ਕੀ ਲਿਖ ਕੇ ਭੇਜਿਆ ਸੀ, ਇਹ ਵੀ ਕਿਰਪਾ ਕਰਕੇ ਦੱਸੋ ਜੀ। ਬਚਨ ਕੀਤਾ, ਪੰਚ ਪਰਵਾਣ ਪੰਚ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ, ਪੰਚੇ ਸੋਹੇ ਦਰੇ ਰਜਾਨ, ਪੰਚਾਂ ਕਾ ਗੁਰੂ ਏਕੋ ਧਿਆਨ। ਇਹ ਸਾਰੀ ਪੌੜੀ ਲਿਖੀ ਸੀ, ਇਸ ਦਾ ਕੀ ਮਹਾਤਮ ਹੈ? ਕੁੜਮ ਨੂੰ ਬੇਨਤੀ ਸੰਯੁਕਤ ਕਿਹਾ ਜਾਂਦਾ ਹੈ, ਵਿੱਤ ਸਮਾਨ ਜਾਂਝੀ ਲਿਆਵਣੇ, ਜਿਸ ਤਰ੍ਹਾਂ ਕੁੜਮ ਦੀ ਪੱਤ ਰਹੇ। ਇਹ ਵਾਰਤਾ ਮੰਨ ਕਰ ਸਿੱਖ ਚੱਲ ਆਏ।
ਫਿਰ ਸਾਹਿਬਾਂ ਦੀਵਾਨ ਲਗਾਇਆ। ਪ੍ਰਾਤঃਕਾਲ ਸਤਿਗੁਰ ਜੀ ਤਖ਼ਤ ਪਰ ਬਿਰਾਜੇ, ਰਾਗੀ ਉੱਚੀ ਸੁਰ ਸੇ ਕੀਰਤਨ ਲੱਗੇ ਕਰਨ। ਆਸਾ ਦੀ ਵਾਰ ਦਾ ਭੋਗ ਪਾਇਆ, ਪ੍ਰਸ਼ਾਦ ਵਰਤਾਇਆ। ਪਿੱਛੇ ਸਿੱਖਾਂ ਅਰਜ਼ ਕੀਤੀ, ਜੀ ਗਰੀਬ ਦੇ ਵਿਆਹ ਦੀ ਇਹ ਰੀਤ ਹੈ ਤੇ ਧਨੀ ਕੀਕੁਰ ਵਿਆਹ ਕਰਨਗੇ? ਗੁਰੂ ਬਚਨ ਕੀਤਾ, ਪੁੱਤਰ ਦੇ ਵਿਆਹ ਤੇ ਜੇਕਰ ਬਹੁਤ ਲਾਗਤ ਲੱਗਦੀ ਹੈ, ਧਨੀ ਧੀ ਦਾ ਵਿਆਹ ਬਹੁਤੀ ਲਾਗਤ ਲਗਾ ਕੇ ਕਰੇ ਤਾਂ ਗਰੀਬ ਦੁਖੀ ਹੋਤੇ ਹੈਂ, ਉਹਨਾਂ ਕੋ ਹਾਣ ਹੋਤੀ ਹੈ। ਐਸੇ ਲਈ ਗਰੀਬ ਧੀਆਂ ਕੋ ਮਾਰ ਦਿੰਦੇ ਹੈ। ਇਸ ਪਾਪ ਕਰਨ ਸੇ ਉਹਨਾਂ ਦੀ ਕੁੱਲ ਮਾਰੀ ਜਾਂਦੀ ਹੈ। ਧੀ ਨੂੰ ਘੋੜੀ ਹੇਠੋਂ ਲੰਘਾਉਣਾ ਦੋਸ਼ ਹੈ। ਮਨੁੱਖ ਨਾਲ ਧੀਆਂ ਦਾ ਸੰਜੋਗ ਹੈ, ਪਸ਼ੂ ਸਾਥ ਨਹੀਂ ਹੋਤਾ। ਸਿੱਖੋ, ਇਹ ਪੂਰੀ ਮਰਿਆਦਾ ਹੈ, ਜੇ ਕੋਈ ਇਸਕੋ ਤੋੜੇਗਾ ਉਸਕੋ ਧੀਆਂ ਮਾਰਨ ਵਾਲਿਆਂ ਦੀ ਹੱਤਿਆ ਲੱਗੇਗੀ। ਐਸੇ ਹੀ ਗੁਪਤ ਧੀ ਜਵਾਈ ਕੜਮ ਨੂੰ ਦੇਵੇ, ਬਹੁਤ ਪੁੰਨ ਹੋਵੇਗਾ, ਦਖਲਾ ਕੇ ਪੁੰਨ ਨਹੀਂ ਹੈ। ਸਿੱਖੋ, ਗਰੀਬਾਂ ਨੂੰ ਸਤਾਉਣਾ ਨਹੀਂ, ਗਰੀਬਾਂ ਦੇ ਸਾਹਮਣੇ ਧੀਆਂ ਨੂੰ ਦਾਤ ਦੇ ਕੇ ਵੱਡਾ ਨਾਮ ਕਰਕੇ ਜਲਾਉਣਾ ਦੋਸ਼ ਹੈ। ਜੇ ਨਹੀਂ ਮੰਨੇਗਾ ਉਸ ਨੂੰ ਗੁਰੂ ਕੇ ਹੁਕਮ ਦਾ ਦੋਸ਼ ਲੱਗੇਗਾ। ਜਦੋਂ ਧੀ ਵਿਆਹੀ ਜਾਏ ਫਿਰ ਜਦ ਪੇਕੇ ਮਿਲਣ ਆਵੇ, ਲਾਗੀ ਦੇ ਨਾਲ ਧੀ ਨੂੰ ਨਹੀਂ ਤੋਰਨਾ। ਦੋਹਰਾ। ਗੁਰੂ ਜੀ ਪਰਉਪਕਾਰ ਕਰ ਵਿਆਹ ਕੀ ਦੱਸੀ ਰੀਤ, ਬਤਲਾਈ ਸ੍ਰੀ ਗੁਰੂ ਮਾਨੇ ਸੋ ਸਿੱਖ ਧਰ ਪ੍ਰੀਤ। ਆਗੇ ਸਾਖੀ ਪੱਚੀਸਵੀਂ ਚੱਲੀ। ਇੱਕ ਦਿਨ ਗੁਰੂ ਜੀ ਅੱਗੇ ਸਿੱਖਾਂ ਹੱਥ ਜੋੜ ਕੇ ਅਰਦਾਸ ਕਰਕੇ ਕਿਹਾ, ਜੋਗੀ ਕੰਨ ਪਾੜਦੇ ਹਨ ਔਰ ਤੁਰਕ ਸੁੰਨਤ ਕਰਦੇ ਹਨ ਔਰ ਧੀਆਂ ਦੇ ਕੰਨ ਵਿੰਨ੍ਹਦੇ ਹੈ, ਇਸ ਦਾ ਕੀ ਮਹਾਤਮ ਹੈ? ਬਚਨ ਹੁਆ, ਏਕ ਸਮੇਂ ਇੱਕ ਰਾਜੇ ਅਣਵਿੱਧ ਧੀ ਕਾ ਵਿਆਹ ਬੜੇ ਪ੍ਰੇਮ ਸੇ ਕੀਤਾ ਸੀ। ਉਸਕੋ ਸਵਰਗ ਦਾ ਸੁਖ ਮਿਲਿਆ ਸੀ। ਦੇਵਪੁਰੀ ਮੇਂ ਇੰਦਰ ਕੇ ਨੀਚੇ ਉਸਕਾ ਹੁਕਮ ਹੁਆ ਸੀ। ਫੇਰ ਉਸਨੇ ਸਮਾਂ ਪਾਇ ਕੇ ਤਪ ਕੀਤਾ। ਵਹਾਂ ਹੀ ਇੱਛਾ ਕਰੀ, ਮੇਰੇ ਘਰ ਬਹੁਤ ਧੀਆਂ ਹੋਣ, ਮੈਂ ਸਭਨਾਂ ਦਾ ਵਿਆਹ ਪ੍ਰੇਮ ਸੇ ਕਰਾਂ। ਐਸਾ ਹੀ ਵਰ ਮਿਲਾ। ਏਕ ਰਾਜਾ ਦੇ ਘਰ ਜਨਮ ਹੋਇਆ। ਬੜਾ ਹੋਇਆ ਸੋ ਵਿਆਹ ਕੀਆ। ਉਸਮੇਂ ਏਕ ਹਜ਼ਾਰ ਧੀਆਂ ਉਸਕੇ ਘਰ ਮੇਂ ਹੋਈ। ਵੱਡੀਆਂ ਹੋਈਆਂ ਤੋ ਵਿਆਹ ਕਰਨੇ ਦਾ ਫਿਕਰ ਕੀਆ। ਵੱਡਾ ਸਮਾਨ ਬਾਂਧਾ, ਦੇਸ ਦੇਸ ਕੇ ਰਾਜੇ ਆਏ। ਇੰਦਰ ਕੋ ਫਿਕਰ ਪੜਾ, ਇਨ ਅੱਗੇ ਇੱਕ ਅਣਵਿੱਧ ਲੜਕੀ ਦਾ ਵਿਆਹ ਕੀਆ ਸੀ ਤੋ ਸਵਰਗਵਾਸੀ ਭਇਆ ਸੀ। ਅਭੀ ਤੋ ਮੇਰੇ ਰਾਜ ਕੀ ਇਸਕੋ ਇੱਛਾ ਹੈ। ਤਬ ਨਾਰਦ ਜੀ ਕੋ ਬੁਲਾਇਆ ਔਰ ਕਿਹਾ, ਤੁਸੀਂ ਇਹ ਕਿਰਪਾ ਕਰਕੇ ਕਹੋ, ਇਸਨੇ ਕੀ ਬੜਾ ਪੁੰਨ ਕੀਆ ਜੋ ਇਸਕੋ ਸਵਰਗ ਕਾ ਰਾਜ ਮਿਲਦਾ ਹੈ? ਨਾਰਦ ਜੀ ਕਿਹਾ, ਇਸਨੇ ਇਹ ਬੜਾ ਪੁੰਨ ਕੀਆ ਹੈ ਜੋ ਪਰਮੇਸ਼ਵਰ ਦਾ ਹੁਕਮ ਮਨਜ਼ੂਰ ਕੀਆ ਹੈ।
ਇਸ ਕਰਕੇ ਬੈਕੁੰਠ ਦਾ ਰਾਜ ਮਿਲਨੇ ਕੀ ਤਿਆਰੀ ਹੋ ਰਹੀ ਹੈ। ਇੰਦਰ ਨੇ ਕਿਹਾ, ਮੇਰੀ ਸਹਾਇਤਾ ਕਰੋ, ਰਾਜੇ ਦੇ ਸਵੈਂਬਰ ਮੇਂ ਜਾਓ, ਭੋਜਨ ਛਕੋ, ਜਬ ਦਖਨਾ ਦੇਵੇਗਾ ਤਬ ਤੁਸਾਂ ਕਹਿਣਾ, ਜਿਸ ਕਾਰਨ ਤੂੰ ਜੱਗ ਕਰ ਰਿਹਾ ਹੈ ਸੋ ਕਾਰਜ ਤੇਰਾ ਸੁਖਤੇ ਹੀ ਹੋ ਜਾਵੇਗਾ, ਤੂੰ ਬਚਨ ਮਾਨ। ਰਾਜਾ ਨੇ ਕਿਹਾ, ਕਹੀਏ। ਨਾਰਦ ਜੀ ਕਹਿਣ ਲੱਗੇ, ਰਾਜਾ ਜੀ, ਧੀ ਜੋ ਹੁੰਦੀ ਹੈ ਇਹ ਬੇਗਾਨਾ ਧਨ ਹੁੰਦਾ ਹੈ, ਇਸ ਨੂੰ ਤੁਸੀਂ ਕੰਨ ਛੇਦ ਕੇ ਭੁੱਖਣਾ ਸਹਿਤ ਵਿਦਾ ਕਰੋ, ਕਿਉਂ ਜੋ ਧੀ ਦੇ ਕਬਜ਼ੇ ਵਿਖੇ ਤੇਰਾ ਧਨ ਰਹੇਗਾ, ਵਕਤ ਸਿਰ ਕੰਮ ਆਵੇਗਾ। ਰਾਜਾ ਨੇ ਬਚਨ ਮਾਨ ਲਿਆ। ਇੰਦਰ ਬੜਾ ਖੁਸ਼ੀ ਹੁਆ ਦੇਖ ਕੇ। ਸਵੈਂਬਰ ਵਿਖੇ ਵਿਘਨ ਪੈ ਗਿਆ, ਰਾਜ ਧੀਆਂ ਭੁੱਖਣਾ ਸਹਿਤ ਵਿਆਹੀ, ਰਾਜ ਸਵਰਗ ਸੇ ਗਿਰਾ ਦਿਆ। ਤਬ ਰਾਜਾ ਬੜਾ ਅਚਰਜ ਹੁਆ, ਇਹ ਕੀ ਸਬੱਬ ਹੁਆ। ਲੱਗਾ ਮਹਾਰਾਜ ਨੂੰ ਯਾਦ ਕਰਨੇ, ਤਾਂ ਆਕਾਸ਼ਬਾਣੀ ਹੋਈ, ਰਾਜਨ ਤੂੰ ਪਰਮੇਸ਼ਵਰ ਦੀ ਆਗਿਆ ਨੂੰ ਮੋੜ ਦਿਆ ਹੈ, ਆਪ ਕਿਰਪਾ ਕਰਕੇ ਸ਼ਾਂਤ ਰਹੋ, ਅਬ ਕੁਛ ਨਹੀਂ ਹੋ ਸਕਦਾ। ਇਸ ਰਾਜੇ ਥੋਂ ਦੇਖ ਕੇ ਕਲਯੁਗੀ ਜੀਵ ਸਭ ਕਰਨ ਲੱਗ ਪਏ। ਪਰਮਾਣੂ ਜਗ ਕੀ ਭੇਡਾਂ ਚਾਲ ਚਲਤੇ ਕੇ ਪਾਛੇ ਚਲੇ। ਪਰਮਾਰਥ ਸੰਭਾਲ ਦੇਖੋ ਜਗ ਕੀ ਮੂੜਤਾ, ਗਊਆਂ ਅਕਾਲ ਪੁਰਖ ਕੋ ਬਹੁਤ ਪਿਆਰੀਆਂ ਹੈ। ਆਪ ਸਮਝੋ, ਜਿਸਦਾ ਕੰਨ ਛੇਦਾ ਹੁਆ ਹੋਵੇ ਉਸਕਾ ਪੁੰਨ ਨਹੀਂ ਲੱਗਦਾ। ਇਸ ਵਾਸਤੇ ਹੁਕਮ ਵਿੱਚ ਚੱਲਣਾ ਮਨਜ਼ੂਰ ਹੈ। ਗਊ ਤੇ ਧੀ ਮੂੰਹ ਸੇ ਇਹ ਨਹੀਂ ਕਹਿੰਦੀ ਜੋ ਮੈਨੂੰ ਕਿੱਥੇ ਭੇਜਣ ਲੱਗੇ ਹੋ। ਇਸਦਾ ਪੁੰਨ ਔਰ ਪਾਪ ਦਾ ਫਲ ਮਾਪਿਆਂ ਨੂੰ ਹੁੰਦਾ ਹੈ। ਫਿਰ ਸਿੱਖਾਂ ਅਰਜ਼ ਕੀਤੀ, ਜੀ ਮੁਸਲਮਾਨ ਸੁੰਨਤ ਕਿਉਂ ਕਰਦੇ ਹੈ? ਇੱਕ ਦਿਨ ਮੁਹੰਮਦ ਸਾਹਿਬ ਆਪ ਔਰਤ ਨਾਲ ਇਕਰਾਰ ਕਿਆ ਸੀ ਕਿ ਤੇਰੇ ਬਿਨਾਂ ਮੈਂ ਹੋਰ ਔਰਤ ਨੂੰ ਬੁਰੀ ਨਜ਼ਰ ਨਾਲ ਨਹੀਂ ਦੇਖਾਂਗਾ। ਇੱਕ ਦਿਨ ਪੈਗੰਬਰ ਨੂੰ ਕਾਮ ਨੇ ਬਹੁਤ ਲਾਚਾਰ ਕੀਆ, ਆਪਣੀ ਇਸਤਰੀ ਮੌਜੂਦ ਨਹੀਂ ਸੀ। ਦੂਸਰੀ ਔਰਤ ਪਰ ਮਨ ਚਲਾ ਗਿਆ, ਉਸਨੇ ਦੂਸਰੀ ਔਰਤ ਨਾਲ ਸੰਗ ਕੀਆ। ਜਦ ਆਪਣੀ ਔਰਤ ਆਈ ਤੇ ਉਸਨੇ ਸੁਣਾ ਕਿ ਮੁਹੰਮਦ ਸਾਹਿਬ ਨੇ ਦੂਜੀ ਔਰਤ ਨਾਲ ਸੰਗ ਕੀਆ ਹੈ। ਉਸਨੇ ਮੁਹੰਮਦ ਸਾਹਿਬ ਨੂੰ ਪੁੱਛਿਆ, ਉਸਨੇ ਸੱਚ ਸੱਚ ਕਹਿ ਦਿਆ। ਤਬ ਮੁਹੰਮਦ ਦੀ ਔਰਤ ਕਹਿਣ ਲੱਗੀ, ਮੁਹੰਮਦ ਸਾਹਿਬ, ਇਹ ਕੀ ਕੰਮ ਕੀਤਾ ਹੈ? ਮੁਹੰਮਦ ਸਾਹਿਬ ਕਹਿਣ ਲੱਗੇ, ਜੋ ਤੇਰੀ ਮਰਜ਼ੀ ਆਵੇ ਤੂੰ ਦੰਡ ਸਾਨੂੰ ਲਾ, ਅਸੀਂ ਮਨਜ਼ੂਰ ਕਰਾਂਗੇ। ਮੁਹੰਮਦ ਸਾਹਿਬ ਦੀ ਔਰਤ ਨੇ ਕਿਹਾ, ਮੈਂ ਤੈਨੂੰ ਦੰਡ ਨਹੀਂ ਦੇਵਾਂਗੀ, ਜਿਸ ਜਿਸ ਨੇ ਖੋਟਾ ਕਰਮ ਕੀਆ ਹੈ ਉਸਨੂੰ ਦੰਡ ਦੇਣਾ ਯੋਗ ਹੈ। ਜਿਸ ਨਾਲ ਤੂੰ ਉਸ ਦਾ ਮੂੰਹ ਚੁੰਮਿਆ ਹੈ ਉਸਦਾ ਦੰਡ ਇਹ ਮੁੱਛਾਂ ਮੁਨਾ ਦੇਣੀਆਂ, ਦੂਜਾ ਛਾਤੀ ਨਾਲ ਤੂੰ ਲਗਾਇਆ ਸੀ, ਛਾਤੀ ਦੇ ਮਾਲ ਮੁਨਾ ਦੇਣੇ, ਤੀਜਾ ਇੰਦਰੀ ਨੂੰ ਭੋਗ ਕੀਆ ਹੈ ਉਸਦਾ ਦੰਡ ਇਹ ਸੁੰਨਤ ਕਰਨੀ।
ਇਹ ਤਿੰਨ ਦੰਡ ਮੁਹੰਮਦ ਦੀ ਔਰਤ ਨੇ ਦੀਏ ਥੇ। ਮੁਹੰਮਦ ਨੇ ਉਸ ਸ਼ਰਮਿੰਦਗੀ ਦੇ ਸਬੱਬ ਸੁੰਨਤ ਤੋਰ ਦਿੱਤੀ ਹੈ, ਮੁਸਲਮਾਨਾਂ ਮਨਜ਼ੂਰ ਕਰ ਲਿੱਤੀ ਹੈ ਔਰ ਮਤਲਬ ਇਸਦਾ ਕੁਛ ਨਹੀਂ। ਖ਼ੁਦਾ ਨੂੰ ਤੂੰ ਤਾਂ ਪਿਆਰਾ ਉਹੀ ਹੈ ਜੋ ਬੰਦਗੀ ਕਰੇਗਾ। ਜੋਗੀ ਲੋਕ ਪਹਿਲੇ ਔਘੜੇ ਬਣਾਉਂਦੇ ਸਨ, ਕੁਛ ਦਿਨ ਪਿੱਛੇ ਫੇਰ ਮਿਲਦੇ ਸਨ ਤਾਂ ਔਘੜ ਆਪਣੇ ਗ੍ਰਹਿਸਥ ਮਾਰਗ ਵਿੱਚ ਮਿਲ ਜਾਂਦੇ ਸਨ। ਇਸ ਵਾਸਤੇ ਜੋਗੀ ਹੈਰਾਨ ਹੁਏ ਔਰ ਕਹਿਣ ਲੱਗੇ, ਸਾਡੇ ਪੰਥ ਦਾ ਨਿਸ਼ਾਨ ਕੋਈ ਨਹੀਂ। ਜੋਗੀਆਂ ਆਪਣੇ ਪੰਥ ਦੇ ਨਿਸ਼ਾਨ ਲਈ ਕੰਨ ਪਾੜਨੇ ਸ਼ੁਰੂ ਕਰ ਦਈਏ, ਮੁੜ ਕੇ ਘਰ ਨਾ ਜਾਵੇ ਔਰ ਦੂਜਾ ਕੰਨ ਪਾਟੇ ਨੂੰ ਦਰਗਾਹ ਮੇਂ ਜਾਣੇ ਕਾ ਹੁਕਮ ਨਹੀਂ। ਸੱਚੇ ਪਾਤਸ਼ਾਹ ਜੀ, ਇਹਨਾਂ ਨੂੰ ਕੰਨ ਪਾੜਨਾ ਦਾ ਕੀ ਫਲ ਮਿਲਿਆ? ਇਹਨਾਂ ਨੇ ਆਪਣਾ ਪੰਥ ਚਲਾਇਆ ਹੈ। ਹੇ ਸਿੱਖੋ, ਆਪ ਸੁਣੋ, ਸ੍ਰੀ ਗੁਰੂ ਨਾਨਕ ਦੇਵ ਜੀ ਟਹਿਲ ਵਾਲਿਆਂ ਸਮੇਤ ਹੀ ਸੱਚੀ ਦਰਗਾਹ ਨੂੰ ਗਏ ਹੈ, ਜੋਗੀ ਉਰੇ ਹੀ ਰਹੇ ਹੈ। ਸਿੰਘੋ, ਇਹ ਜੋ ਤਿੰਨੇ ਕਰਮ ਹੈ ਸੋ ਨਰਕ ਦੇ ਅਧਿਕਾਰੀ ਹੈ। ਸਿੱਖਾਂ ਅਰਜ਼ ਕੀਤੀ, ਜੀ ਤੀਵੀਆਂ ਗਹਿਣਾ ਕੀਕੂੰ ਪਾਵਣਗੀਆਂ? ਸਿੱਖੋ ਪਿਆਰਿਓ, ਗਹਿਣਾ ਤੇ ਪੱਤੇ ਪ੍ਰਤੀਤ ਹੈ। ਆਪਣੇ ਪਤੀ ਸੰਗ ਪ੍ਰੀਤ ਕਰਨੀ, ਸੇਵਾ ਕਰਨੀ, ਉਸ ਪਰ ਪ੍ਰਤੀਤ ਰੱਖਣੀ, ਯਹੀ ਗਹਿਣਾ ਹੈ। ਇਸਤਰੀ ਮੇਂ ਗਲੇ ਮੇਂ ਗਹਿਣਾ ਪਾਓ, ਹੱਥ ਮੇਂ ਪਾਓ, ਪਿੱਛੇ ਸਹੁਰੇ ਜਾ ਕੇ ਦੋ ਕੰਨ ਮੇਂ ਇੱਕ ਬਾਲਾ ਪਾਉਣਾ, ਹੇਠਲੀ ਪਾਪੜੀ ਮੇਂ ਪਾਓ। ਨੱਕ ਤੇ ਕੰਨ ਬਿਨਾਉਣੇ ਦਾ ਬਹੁਤ ਦੋਸ਼ ਹੈ। ਦੂਸਰਾ ਜਨਮ ਪਾ ਕੇ ਵੇਸਵਾ ਬਣਨਾ ਪੈਂਦਾ ਹੈ, ਜੋ ਗੁਰੂ ਦੀ ਆਗਿਆ ਨਹੀਂ ਮੰਨਦੇ। ਦੋਹਰਾ। ਸ੍ਰੀ ਗੁਰੂ ਅੰਮ੍ਰਿਤ ਬਚਨ ਕਹਿ ਦੇ ਸਿੱਖਾਂ ਉਪਦੇਸ਼, ਦੋਸ਼ ਦ੍ਰਿੜਾਉ ਕੰਨ ਛਿੱਦਨ ਕੇ ਸੁਨੰਤ ਜੋਗੀ ਭੇਸ। ਗੁਰੂ ਕੇ ਹਜ਼ੂਰ ਸਿੱਖਾਂ ਅਰਜ਼ ਕੀਤੀ, ਸਾਨੂੰ ਸ਼ੁਭ ਵਿਆਹ ਦੀ ਗੱਲ ਦੱਸੋ ਜਿਸਮੇਂ ਕੋਈ ਬਿਘਨ ਨਾ ਹੁਆ ਹੋਵੇ। ਬਚਨ ਹੁਆ, ਇੱਕ ਰਾਜੇ ਦੇ ਅੰਸ਼ ਨਹੀਂ ਸੀ ਹੁੰਦੀ, ਉਸਨੇ ਦੇਵਤਾ ਕਾ ਸਿਮਰਨ ਕੀਆ ਔਰ ਤਾਂ ਉਸਨੇ ਕਿਹਾ, ਤੁਹਾਡੇ ਐਸਾ ਨਹੀਂ, ਤੁਮਾਰੇ ਕੰਨਿਆ ਹੋਵੇਗੀ, ਤੁਸੀਂ ਨਾਮ ਉਸਦਾ ਸਤੀ ਰੱਖਿਓ। ਤਾਂ ਉਨਕੇ ਕਹਿਣੇ ਸੇ ਗਰਭ ਹੁਆ, ਲੜਕੀ ਪੈਦਾ ਹੁਈ। ਜਬ ਸੋਲਾਂ ਬਰਸ ਕੀ ਬੇਟੀ ਹੁਈ ਤਬ ਰਾਜਾ ਨੇ ਸਤੀ ਕੇ ਵਿਆਹ ਕਰਨੇ ਕੋ ਨਾਰਦ ਸੇ ਕਹਾ ਕਿ ਐਸਾ ਵਰ ਵੇਖੋ ਜੋ ਨਾਸਤਕ, ਕ੍ਰੋਧੀ, ਆਲਸੀ, ਮੂਰਖ ਨਾ ਹੋਵੇ, ਗਿਆਨੀ, ਹਰੀ ਭਗਤ ਹੋਵੇ। ਤਾਂ ਨਾਰਦ ਕਿਹਾ, ਇੱਕ ਰਾਜਾ ਰਾਜ ਤਿਆਗ ਕੇ ਰਾਣੀ ਪੁੱਤਰ ਸੰਗ ਲੈ ਕੇ ਨਰਮਦਾ ਨਦੀ ਦੇ ਕਿਨਾਰ ਜੰਗਲ ਮੇਂ ਤਪੱਸਿਆ ਕਰਤਾ ਹੈ। ਵੋ ਲੜਕਾ ਸਰਵ ਗੁਣ ਸੰਪੰਨ ਹੈ।
ਤਾਂ ਰਾਜੇ ਰਾਣੀ ਕਿਹਾ, ਅੱਛਾ, ਉਸਦੇ ਨਾਲ ਹੀ ਵਿਆਹ ਕਰੋ। ਨਾਰਦ ਕਿਹਾ, ਇੱਕ ਵਰ੍ਹੇ ਦੀ ਉਸਦੀ ਉਮਰ ਬਾਕੀ ਹੈ। ਰਾਜੇ ਕਿਹਾ, ਤਬ ਉੱਥੇ ਨਹੀਂ ਕਰੋ। ਸਤੀ ਨੇ ਕਿਹਾ, ਮੇਰੇ ਵਿਆਹ ਕੋ ਔਰ ਦੂਸਰਾ ਨਹੀਂ ਖੋਜਣਾ, ਉਸਦੇ ਨਾਲ ਹੀ ਕਰੋ, ਹੋਰ ਥਾਂ ਮੈਂ ਨਹੀਂ ਕਰਨਾ। ਨਾਰਦ ਕਿਹਾ, ਤੁਸੀਂ ਸ਼ੁਭ ਵਿਆਹ ਕਰੋ, ਹੋਰ ਕਿਸੇ ਕੋ ਖਬਰ ਵੀ ਨਾ ਕਰੋ। ਨਾਰਦ ਜਾਕਰ ਲੜਕੇ ਕੋ ਸਾਥ ਲੈ ਆਇਆ। ਵੇਦੀ ਗੱਡੀ, ਨਲੀਅਰ ਤੇ ਘਿਓ ਦੀਆਂ ਹੁੱਤੀਆਂ ਪਾਉਣੇ ਕੋ ਕਹਾ। ਮੰਤਰ ਪੜ੍ਹ ਕੇ ਚਾਰ ਲਾਵਾਂ ਦਿੱਤੀਆਂ, ਰਾਮ ਰਾਮ ਸਤਿ ਰਾਮ, ਰਾਮ ਰਾਮ ਸਤਿ ਰਾਮ ਅੱਠ। ਤਾਂ ਸਤੀ ਬਹੁਤ ਆਨੰਦ ਸੇ ਆਪਣੇ ਪਤੀ ਕੇ ਚਰਨੋਂ ਮੇਂ ਲੱਗੀ। ਸਤੀ ਉਸ ਦਿਨ ਤੋਂ ਪੂਰਨਮਾਸ਼ੀ ਕਾ ਵਰਤ ਰੱਖਦੀ ਪਈ ਔਰ ਰੋਜ਼ ਬਰੋਜ਼ ਅੰਨ ਥੋੜਾ ਖਾਣੇ ਲੱਗੀ। ਜਬ ਕੁਛ ਦਿਨ ਬੀਤੇ, वो दिन ਆਇਆ, ਤਬ ਸਤੀ ਕੋ ਧਰਮ ਦ੍ਰਿਸ਼ਟੀ ਸੇ ਜਮ ਦਿਖਾਈ ਦਿਏ ਔਰ ਵੋ ਸੋਇਆ ਰਹਿ ਗਿਆ। ਜਮਾਂ ਨੇ ਜਿੰਦ ਕੱਢ ਲਈ। ਸਤੀ ਜਮਾਂ ਦੇ ਮਗਰ ਲੱਗ ਤੁਰ ਪਈ ਭੁੱਖੀ ਤਿਹਾਈ। ਤਬ ਜਮ ਕਹਿਣ ਲੱਗੇ, ਤੁਸੀਂ ਜਾਓ, ਅਸੀਂ ਇਸਕੋ ਨਹੀਂ ਛੋੜੇਂਗੇ। ਤਬ ਸਤੀ ਕਿਹਾ, ਮੈਂ ਕਹਾਂ ਜਾਊਂ? ਬਹੁਤ ਹਠ ਕਰਤੀ ਪਈ। ਜਮਾਂ ਨੇ ਵੀ ਦੇਖਾ ਸਤੀ ਨੇ ਬਹੁਤ ਹਠ ਕੀਆ ਹੈ। ਤਾਂ ਜਮ ਬੋਲੇ, ਤੂੰ ਵਰ ਮੰਗ, ਅਸੀਂ ਖੁਸ਼ ਹਾਂ। ਸਤੀ ਬੋਲੀ, ਮੇਰੇ ਬਾਪ ਦੇ ਘਰ ਸੱਤ ਪੁੱਤਰ ਹੋਣ, ਮੇਰਾ ਸਹੁਰਾ ਰਾਜਾ ਹੋਵੇ ਔਰ ਮੇਰੇ ਵੀ ਚਾਰ ਪੁੱਤਰ ਹੋਣ, ਮੈਂ ਦੂਸਰਾ ਪਤੀ ਨਾ ਦੇਖਾਂ। ਜਮਾਂ ਕਿਹਾ, ਸਤੀ, ਐਸੇ ਹੀ ਹੋਵੇਗਾ। ਉਸਕੇ ਪਤੀ ਕੋ ਛੋੜ ਦਿਆ ਔਰ ਕਹਿਣੇ ਲੱਗੇ, ਤੂੰ ਬੈਠ ਜਾ, ਪਰਮੇਸ਼ਵਰ ਦਾ ਧਿਆਨ ਕਰ, ਅਸੀਂ ਵਿਸ਼ਨੂੰ ਪਾਸੋਂ ਅੰਮ੍ਰਿਤ ਲੈ ਆਈਏ। ਅੰਮ੍ਰਿਤ ਲਿਆ ਕਰ ਛਿੱਟਾ ਮਾਰਿਆ, ਲੜਕਾ ਸਾਵਧਾਨ ਹੋ ਗਿਆ। ਘਰ ਆਏ, ਪ੍ਰਾਪਤ ਪਏ ਸਰਬ ਦੁੱਧ ਪੁੱਤਰ ਧਨ ਸਾਥ ਹੀ ਲੈ ਆਈ। ਪਤੀਵਰਤਾ ਕਾ ਇਹੀ ਧਰਮ ਹੈ। ਇਹ ਜੋ ਸਿੰਘ ਪੰਥ ਹੈ ਖਾਲਸਾ, ਇਹ ਤੀਜਾ ਪੰਥ ਹੈ। ਖਾਲਸਾ ਜੀ, ਆਪ ਨੂੰ ਚਾਹੀਏ ਲੜਕੇ ਲੜਕੀ ਦਾ ਸਿਰ ਨਹੀਂ ਮੁੰਨਣਾ, ਬੜਾ ਭਾਰੀ ਦੋਸ਼ ਹੈ। ਗੁਰੂ ਕੀ ਸਿੱਖਿਆ ਸਰਵਣ ਕਰ ਹੋਏ ਪਤੀਤ ਪੁਨੀਤ। ਭਾਈ ਹਰੇ ਸਿੰਘ ਲਿਖਾਰੀ ਨੇ ਸਾਖੀ ਵਿੱਚੋਂ ਬਾਚੋ ਕਰਕੇ ਪ੍ਰੀਤ ਅਰ ਪਤੀਵਰਤਾ ਪਤੀਬ੍ਰਤਾ ਇਸਤਰੀ ਹੋਏ ਤਾਂ ਐਸਾ ਹੀ ਧਰਮ ਕਰਨਾ ਚਾਹੀਏ। ਜੋ ਇਸ ਸਾਖੀ ਕੋ ਪੜ੍ਹੇਗਾ, ਉਸਕੋ ਪਤੀਵਰਤਾ ਧਰਮ ਕਾ ਫਲ ਪ੍ਰਾਪਤ ਹੋਵੇਗਾ। ਬੋਲੋ ਭਾਈ ਜੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।